ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਖਲੀਵਾਣਾ ਦੇ ਪਿੰਡ ਵਾਸੀਆਂ ਵੱਲੋਂ ਨਸਰਾਲਾ ਪੁਲਿਸ ਚੌਕੀ ਦੇ ਇੰਚਾਰਜ ਮਨਿੰਦਰ ਸਿੰਘ ਵਿਰੁੱਧ ਪ੍ਰੈਸ ਕਾਨਫਰੰਸ ਕੀਤੀ ਗਈ। ਪਿੰਡ ਵਾਸੀਆਂ ਨੇ ਚੌਂਕੀ ਇੰਚਾਰਜ ਤੇ ਪਿੰਡ ਦੇ ਨੌਜਵਾਨ ਨਾਲ ਨਾਜਾਇਜ਼ ਤੌਰ ਤੇ ਕੁੱਟਮਾਰ ਕਰਨ ਦੇ ਦੋਸ਼ ਲਾਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਪ੍ਰਸ਼ਾਸਨ ਨੇ ਜਲਦ ਆਪਣੇ ਚੌਕੀ ਇੰਚਾਰਜ ਤੇ ਕੋਈ ਕਾਰਵਾਈ ਨਾ ਕੀਤੀ ਤਾਂ ਉਹ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਕੇ ਸੜਕਾਂ ਜਾਮ ਕਰਨਗੇ। ਉਹਨਾਂ ਵੱਲੋਂ ਡੀਸੀ ਅਤੇ ਐਸਐਸਪੀ ਨੂੰ ਵੀ ਸ਼ਿਕਾਇਤ ਦਿੱਤੀ ਗਈ, ਪਰੰਤੂ ਕੋਈ ਵੀ ਕਾਰਵਾਈ ਨਹੀਂ ਹੋਈ, ਜਿਸ ਕਾਰਨ ਪਿੰਡ ਵਾਸੀਆਂ ਵੱਲੋਂ ਹੁਸ਼ਿਆਰਪੁਰ ਜਲੰਧਰ ਮਾਰਗ ਨੂੰ ਜਾਮ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਹੋਰ ਪਿੰਡ ਵਾਸੀਆਂ ਤੇ ਐਸਐਸਪੀ ਸੁਰਿੰਦਰ ਲਾਬਾਂ ਦਾ ਇਸ ਸੰਬੰਧੀ ਕੀ ਕਹਿਣਾ ਹੈ, ਸੁਣੋ।
ਸਰ ਜੀ, ਉਨੱਤੀ ਤਰੀਕ ਸ਼ਾਮ ਨੂੰ ਪੰਜ ਵਜੇ ਸਾਡੇ ਪਿੰਡ ਖਲਵਾਣਾ ਵਿੱਚੋਂ ਮਿੱਟੀ ਦੇ ਲੱਦੇ ਹੋਏ ਟਿੱਪਰ ਲੰਘ ਰਹੇ ਸੀ, ਜਿਸ ਤੇ ਮਨਦੀਪ ਕੁਮਾਰ ਦੇ ਘਰ ਮੋਹਰਿਓਂ ਮਨਦੀਪ ਨੇ ਟਿੱਪਰਾਂ ਵਾਲਿਆਂ ਨੂੰ ਰੋਕ ਕੇ ਇਹ ਕਿਹਾ ਕਿ ਰਸਤਾ ਖਰਾਬ ਹੋ ਰਿਹਾ ਮੇਰੇ ਘਰ ਅੱਗੇ, ਤੇ ਤੁਸੀਂ ਇਹਨੂੰ ਰ- ਰਸਤੇ ਨੂੰ ਠੀਕ ਕਰ ਲਓ, ਇਹਦੇ ਤੇ ਮਿੱਟੀ ਪਾ ਲਓ ਤੇ ਮ- ਰਸਤਾ ਜੋ ਮਤਲਬ ਖਰਾਬ ਨਾ ਹੋਵੇ। ਉਹ ਤੋਂ ਬਾਅਦ ਵਿੱਚ ਟਿੱਪਰਾਂ ਵਾਲਿਆਂ ਡਰਾਈਵਰਾਂ ਨੇ ਆਪਣੇ ਮਾਲਕ ਨੂੰ ਫੋਨ ਕੀਤਾ। ਮਾਲਕ ਨੇ ਚੌਂਕੀ ਇੰਚਾਰਜ ਨਸਰਾਲਾ ਨੂੰ ਫੋਨ ਕਰਕੇ ਮਨਦੀਪ ਕੁਮਾਰ ਨੂੰ ਚੌਂਕੀ ਲੈ ਗਏ। ਚੌਂਕੀ ਲਿਜਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਮੁਲਾਜ਼ਮਾਂ ਨੇ। ਉਹ ਤੋਂ ਬਾਅਦ ਵਿੱਚ ਅਸੀਂ ਪਿੰਡ ਵਾਸੀ ਸਾਰੇ, ਮੈਂ ਲੰਬੜਦਾਰ ਔਰ ਸਰਪੰਚ, ਸਾਰੀ ਪੰਚਾਇਤ ਔਰ ਪਿੰਡ ਵਾਸੀ ਅਸੀਂ ਪਿੱਛੇ ਪਹੁੰਚੇ। ਸਾਰਾ ਮਸਲਾ ਪੁੱਛਿਆ ਵੀ ਕੀ ਗੱਲ, ਤੁਸੀਂ ਮਨਦੀਪ ਨੂੰ ਕਿਉਂ ਲੈ ਕੇ ਆਏ ਇੱਥੇ ਚੌਂਕੀ? ਇੰਚਾਰਜ ਸਾਹਿਬ ਦਾ ਸਾਨੂੰ, ਨਸਰਾਲਾ ਇੰਚਾਰਜ ਸਾਹਿਬ ਦਾ ਇਹੀ ਸੀਗਾ ਤੇ ਜਵਾਬ ਵੀ ਇਹਨਾਂ ਦੇ ਕੋਲ ਸਰਕਾਰੀ ਜਿਹੜੀ ਪਰਮਿਸ਼ਨ ਆ ਮਾਈਨਿੰਗ ਦੀ, ਤੁਸੀਂ ਰੋਕ ਨਹੀਂ ਸਕਦੇ। ਅਸੀਂ ਕਿਹਾ ਠੀਕ ਆ ਜੀ, ਜੇ ਸਰਕਾਰੀ ਪਰਮਿਸ਼ਨ ਹੈ ਤਾਂ ਸਾਨੂੰ ਵੀ ਇੱਕ ਕਾਪੀ ਮੁਹੱਈਆ ਕਰਾ ਦਿਓ ਪਰਮਿਸ਼ਨ ਦੀ, ਅਸੀਂ ਨਹੀਂ ਰੋਕਾਂਗੇ। ਇਸੇ ਮੁੱਦੇ ਤੇ ਸਾਨੂੰ ਰਾਤ ਦੇ ਨੌਂ ਵੱਜ ਗਏ ਜੀ ਉੱਥੇ ਚੌਂਕੀ ਦੇ ਵਿੱਚ ਬੈਠਿਆਂ, ਪੂਰੀ ਪੰਚਾਇਤ, ਲੇਡੀਜ਼ ਔਰ ਪਿੰਡ ਵਾਸੀ ਸਾਰੇ। ਰਾਤ ਨੂੰ ਨੌਂ ਵਜੇ ਟਿੱਪਰਾਂ ਦਾ ਮਾਲਕ ਮਨਜੀਤ ਸਿੰਘ ਜੰਡਾ ਚੱਕ ਗੁੱਜਰਾਂ ਪਿੰਡ ਤੋਂ, ਜੋ ਕਿ ਉਹ ਰਾਤ ਨੂੰ ਨੌਂ ਵਜੇ ਪਹੁੰਚਾ। ਉਸਨੇ ਸਾਨੂੰ ਕੋਈ ਵੀ ਮਤਲਬ ਆਪਣੇ ਕੋਲ ਪਰਮਿਸ਼ਨ ਨਹੀਂ ਸਰਕਾਰੀ ਦਿਖਾਈ। ਉਸੇ ਕੋਲੋਂ ਕੋਈ ਪਰਮਿਸ਼ਨ ਨਾ ਦੇਖਣ ਦੇ, ਜਿਸ ਵੇਲੇ ਅਸੀਂ ਦੇਖਿਆ ਇਸ ਦੇ ਕੋਲ ਕੋਈ ਪਰਮਿਸ਼ਨ ਨਹੀਂ, ਇਹਦਾ ਮਤਲਬ ਦੋ ਨੰਬਰ 'ਤੇ ਆ। ਫਿਰ ਅਸੀਂ ਚੌਂਕੀ ਇੰਚਾਰਜ ਦੇ ਗਲ ਪਏ ਪਏ, ਤੂੰ ਸਾਡਾ ਮੁੰਡਾ ਕਿਉਂ ਚੱਕਿਆ, ਸਾਡਾ ਬੰਦਾ ਕਿਉਂ ਚੱਕ ਕੇ ਲਿਆਂਦਾ, ਉਹਨੂੰ ਕੁੱਟਿਆ ਕਿਉਂ? ਫਿਰ ਉਸ ਤੋਂ ਬਾਅਦ ਵਿੱਚ ਅਸੀਂ ਚੌਂਕੀ ਇੰਚਾਰਜ ਕੋਲੋਂ ਇੱਕ ਲਿਖ ਲਿਖਾ ਕੇ ਲਿਆ ਸੀ। ਪੰਜ ਵੱਜ ਕੇ ਅਠਾਰਾਂ ਮਿੰਟ ਤੇ ਸਾਡਾ ਬੰਦਾ ਚੱਕਿਆ ਔਰ ਨੌਂ ਵੱਜ ਕੇ ਦਸ ਮਿੰਟ ਤੇ ਸਾਨੂੰ ਬੰਦਾ ਦਿੱਤਾ।
ਉਸ ਤੋਂ ਬਾਅਦ ਵਿੱਚ ਅਸੀਂ ਦੂਸਰੇ ਦਿਨ ਸਵੇਰ ਨੂੰ ਤੀਹ ਤਰੀਕ ਨੂੰ, ਤੀਹ ਸੱਤ ਨੂੰ ਅਸੀਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਪੇਸ਼ ਹੋਏ ਦਰਖਾਸਤ ਲਿਖ ਕੇ, ਐਸਐਸਪੀ ਸਾਹਿਬ ਦੇ ਪੇਸ਼ ਹੋਏ, ਪਰ ਉੱਦਣ ਐਸਐਸਪੀ ਸਾਹਿਬ ਛੁੱਟੀ ਤੇ ਹੋਣ ਕਰਕੇ ਸਾਡੀ ਮੁਲਾਕਾਤ ਨਹੀਂ ਹੋਈ। ਅਸੀਂ ਉਹ ਜਿਹੜੀ ਦਰਖਾਸਤ ਆਨਲਾਈਨ ਕੀਤੀ। ਆਨਲਾਈਨ ਕਰਨੇ ਤੋਂ ਬਾਅਦ ਵਿੱਚ ਇੱਕ ਦਰਖਾਸਤ ਅਸੀਂ ਸ਼੍ਰੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਜੀ ਨੂੰ ਰਜਿਸਟਰੀ ਕੀਤੀ ਅਤੇ ਇੱਕ ਦਰਖਾਸਤ ਅਸੀਂ Human Rights Commission Chandigarh Punjab ਨੂੰ ਵੀ ਰਜਿਸਟਰੀ ਕੀਤੀ। ਅੱਜ ਪੰਜਵਾਂ ਦਿਨ ਆ ਜੀ, ਨਾ ਤਾਂ ਕੋਈ ਪੁਲਿਸ ਚੌਂਕੀ ਇੰਚਾਰਜ ਤੇ ਕੋਈ ਕਾਰਵਾਈ ਹੋਈ ਅਤੇ ਨਾ ਹੀ ਮਾਈਨਿੰਗ ਡਿਪਾਰਟਮੈਂਟ ਨੇ ਸਾਡੇ ਨਾਲ ਕੋਈ ਲਿੰਕ ਸਾਧਿਆ, ਜਦ ਕਿ ਦੋ ਨੰਬਰ ਵਿੱਚ ਮਾਈਨਿੰਗ ਚੱਲ ਰਹੀ ਆ। ਔਰ ਉਸ ਦਿਨ ਤੋਂ ਟਿੱਪਰ ਤਾਂ ਬੰਦ ਆ, ਪਰ ਸਾਨੂੰ ਇਹ ਡਰ ਆ ਕਿ ਹੁਣ ਕਿ ਕਿਤੇ ਸਾਡੇ ਖਿਲਾਫ ਕੋਈ ਪੁੱਠੀ ਕੋਈ ਕਾਰਵਾਈ ਨਾ ਹੋ ਜਾਵੇ, ਜਾਂ ਪਿੰਡ ਵਾਸੀਆਂ ਦੇ ਖਿਲਾਫ ਜਾਂ ਮਨਦੀਪ ਕੁਮਾਰ ਦੇ ਖਿਲਾਫ, ਜਾਂ ਮੈਂ ਲੰਬੜਦਾਰ ਖੁਦ ਆਂ, ਅਸੀਂ ਬਾਹਰ ਅੰਦਰ ਘੁੰਮਦੇ, ਸਾਨੂੰ ਡਰ ਆ ਇਹ ਜਿਹੜੇ ਅਸਰ ਔਰ ਰਸੂਖ ਵਾਲੇ ਬੰਦੇ ਆ, ਇਹ ਕੁਛ ਵੀ ਸਾਡੇ ਨਾਲ ਕਰਵਾ ਸਕਦੇ ਆ। ਅਸੀਂ ਆਪਣੇ ਜਾਨ ਦੀ ਰਾਖੀ ਕਰਵਾਉਣ ਵਾਸਤੇ ਅੱਜ ਇਹ ਮਤਲਬ ਪ੍ਰੈਸ ਕਾਨਫਰੰਸ ਕਰ ਰਹੇ ਆ ਕਿ ਸਾਡੀ ਜਿਹੜੀ
ਲੰਬੜਦਾਰ ਸਾਹਿਬ, ਇਹ ਗੱਲ ਕਦੋਂ ਦੀ ਹੈ ਜਿਹੜਾ ਮਨਦੀਪ ਨੂੰ ਚੱਕਿਆ?
ਹਾਂਜੀ
ਕਦੋਂ ਦੀ ਗੱਲ ਹੈ ਜਿਹੜਾ ਮਨਦੀਪ ਨੂੰ ਚੱਕਿਆ?
ਉਨੱਤੀ, ਮੈਂ ਮੈਂ ਪਹਿਲਾਂ ਦੱਸ ਚੁੱਕਾ ਜੀ, ਉਨੱਤੀ ਤਰੀਕ ਸ਼ਾਮ ਦਾ ਮਸਲਾ ਜੀ, ਪੰਜ
ਕਦੋਂ ਦੀ? ਉਨੱਤੀ ਕਿਹੜੇ
ਕਿਹੜੇ ਪਿੰਡ ਦੀ, ਕਿਹੜੇ ਪਿੰਡ ਦਾ?
ਵਜੇ ਦਾ, ਖਲਵਾਣਾ ਪਿੰਡ,
ਟਿੱਪਰ ਕਿਹਨਾਂ ਦੇ ਚੱਲਦੇ?
ਟਿੱਪਰ ਮਨਜੀਤ ਸਿੰਘ ਜੰਡਾ ਸਨ of Balwant Singh, ਪਿੰਡ ਚੱਕ ਗੁੱਜਰਾਂ।
ਤੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ?
ਇਹਦੇ ਬਾਰੇ ਮੈਨੂੰ ਨਹੀਂ ਜੀ ਕੁਛ ਪਤਾ।
ਲੱਗਦਾ ਕਿ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਮਿਲੀ ਭੁਗਤ ਨਾਲ ਜਿਹੜੀ ਸਾਰੀ ਮਾਈਨਿੰਗ ਹੋ ਰਹੀ,
ਨਹੀਂ, ਪ੍ਰਸ਼ਾਸਨ ਤੇ ਸਾਨੂੰ ਪੂਰਾ ਯਕੀਨ ਆ ਜੀ, ਅਸੀਂ ਸਰਕਾਰ ਦੇ ਖਿਲਾਫ ਨਹੀਂ ਜਾ ਸਕਦੇ। ਅਸੀਂ ਅੱਜ ਵੀ ਕਹਿੰਦੇ ਆ, ਅਗਰ ਉਹ ਕੋਈ ਮਤਲਬ ਸਾਨੂੰ ਕੋਈ ਸਰਕਾਰੀ ਪਰਮਿਸ਼ਨ ਦਿਖਾਵੇ ਤਾਂ ਅਸੀਂ ਰੋਕਾਂਗੇ ਨਹੀਂ।
ਲੰਬੜਦਾਰ ਸਾਹਿਬ, ਉਨੱਤੀ ਜੁਲਾਈ ਨੂੰ ਮਨਦੀਪ ਨੂੰ ਚੱਕਿਆ ਨਾ, ਚੌਂਕੀ ਇੰਚਾਰਜ ਦਾ ਕਹਿਣਾ ਕਿ ਸਰਕਾਰੀ ਪਰਮਿਸ਼ਨ ਇਹਨਾਂ ਕੋਲ ਹੈਗੀ ਆ, ਜਦ ਕਿ ਇੱਕ ਜੁਲਾਈ ਤੋਂ ਲੈ ਕੇ ਤੀਹ ਅਗਸਤ ਤੱਕ ਫਲੱਡ ਸੀਜ਼ਨ ਹੁੰਦਾ ਵਾ, ਰੇਨੀ ਸੀਜ਼ਨ ਹੁੰਦਾ, ਇੱਥੇ ਤਾਂ ਮਾਈਨਿੰਗ ਟੋਟਲੀ ਬੰਦ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਕਰ ਸਕਦਾ ਤਾਂ ਆਪਣੇ ਐਗਰੀਕਲਚਰ ਲੈਂਡ ਤੋਂ ਕਰ ਸਕਦਾ, ਉਹ ਵੀ ਕੁਝ ਨਿਯਮਾਂ ਮੁਤਾਬਕ। ਸਰਕਾਰੀ ਤਾਂ ਟੋਟਲੀ ਖੱਡਾ ਬੰਦ ਹੈ ਜੀ।
ਅਸੀਂ ਦੇਖੋ ਜੀ ਘੱਟ ਪੜ੍ਹੇ ਲਿਖੇ ਲੋਕ, ਸਾਨੂੰ ਇਹਨਾਂ ਬਰੀਕੀਆਂ ਬਾਰੇ ਨਹੀਂ ਪਤਾ ਸੀਗਾ।
ਜਿਵੇਂ ਚੌਂਕੀ ਇੰਚਾਰਜ ਝੂਠ ਬੋਲ ਰਿਹਾ।
ਮਾਈਨਿੰਗ ਤਾਂ ਚੱਲ ਰਹੀ ਆ ਜੀ ਤਕਰੀਬਨ ਲਗਭਗ ਚਾਰ ਪੰਜ ਮਹੀਨਿਆਂ ਤੋਂ, ਔਰ ਬੜਿਆਲਾ ਪਿੰਡ ਦੀ ਮਿੱਟੀ ਚੱਕ ਹੋ ਰਹੀ ਆ, ਖਲਵਾਣਾ ਵਿੱਚੋਂ ਲੰਘ ਰਹੇ ਆ।
ਮੇਰਾ ਸਵਾਲ ਲੰਬੜਦਾਰ ਸਾਹਿਬ ਇਹ ਹੈ, ਉਨੱਤੀ ਜੁਲਾਈ ਨੂੰ ਮਨਦੀਪ ਨੂੰ ਚੱਕਿਆ, ਇੱਕ ਜੁਲਾਈ ਤੋਂ ਲੈ ਕੇ ਤੀਹ ਅਗਸਤ ਤੱਕ ਇਹ ਫਲੱਡ ਸੀਜ਼ਨ ਹੁੰਦਾ, ਰੇਨੀ ਸੀਜ਼ਨ ਹੁੰਦਾ, ਤਾਂ ਇਸ ਦਰਮਿਆਨ ਚਾਹੇ ਸਰਕਾਰੀ ਖੱਡ ਹੈ, ਕਿਸੇ ਵੀ ਤਰ੍ਹਾਂ ਦੀ ਜਾਇਜ਼ ਨਜਾਇਜ਼ ਮਾਈਨਿੰਗ ਪੂਰੀ ਤਰ੍ਹਾਂ ਬੰਦ ਹੁੰਦੀ ਹੈ।
ਹਾਂਜੀ
ਚੌਂਕੀ ਇੰਚਾਰਜ ਦਾ ਕਹਿਣਾ ਕਿ ਉਹਨਾਂ ਕੋਲ ਪਰਮਿਸ਼ਨ ਆ, it ਮੀਨਸ ਚੌਂਕੀ ਇੰਚਾਰਜ ਝੂਠ ਬੋਲਦਾ, ਉਹਨਾਂ ਨਾਲ ਰਲਿਆ
ਹਾਂਜੀ,
ਮਤਲਬ ਮਿਲੀ ਭੁਗਤ ਦੇ ਨਾਲ
ਹੋਇਆ।
ਚੌ ਚੌਂਕੀ ਇੰਚਾਰਜ ਦੀ ਮਿਲੀ ਭੁਗਤ ਆ ਜੀ।
ਹੋ- ਨਜਾਇਜ਼ ਹੋ ਰਹੀ। ਬਾਕੀ ਨਾਲ ਪ੍ਰਸ਼ਾਸਨ ਸਰਕਾਰ ਦੀ ਵੀ ਹੋ ਸਕਦੀ ਕਿਉਂਕਿ ਉਹਨਾਂ ਦੇ ਅਹ,
ਅਸੀਂ ਅਸੀਂ ਤਾਂ ਖੁਦ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਇਹ ਬੇਨਤੀ ਕੀਤੀ ਕਿ ਅਗਰ ਤੁਹਾਡੀ ਕੋਈ ਪਰਮਿਸ਼ਨ ਹੈ ਤਾਂ ਅਸੀਂ ਨਹੀਂ ਰੋਕਦੇ, ਨਾ ਅਸੀਂ ਰੋਕ ਸਕਦੇ ਹੀ ਹਾਂ। ਅਗਰ ਉਹਨਾਂ ਕੋਲ ਪਰਮਿਸ਼ਨ ਹੈ ਨਹੀਂ ਤਾਂ ਫਿਰ ਉਹ ਚੱਲਣ ਦੇ ਹੱਕਦਾਰ ਨਹੀਂ। ਇਸ ਮੁੰਡੇ ਨੂੰ ਕੁੱਟਿਆ ਗਿਆ, ਇਹਦਾ ਕੋਈ ਮਤਲਬ ਸਾਨੂੰ ਇਨਸਾਫ ਮਿਲਣਾ ਚਾਹੀਦਾ। ਔਰ ਜੋ ਕੁਝ ਸਾਨੂੰ ਵੀ ਹੁਣ ਤੱਕ ਫੋਨ ਤੇ ਜੋ ਕੁਝ ਵੀ ਹੋ ਰਿਹਾ ਸਾਡੇ ਨਾਲ, ਸਾਨੂੰ ਫੋਨ ਕਾਲਾਂ ਬਹੁਤ ਆ ਰਹੀਆਂ ਕੱਲ੍ਹ ਪਰਸੋਂ ਦੀਆਂ।
ਇਹਨਾਂ ਦੀ ਆ ਰਹੀਆਂ?
ਚਲੋ ਇਹ ਹੁਣ ਮੈਂ ਕਲੀਅਰ ਨਹੀਂ ਮੈਂ ਕਰ ਸਕਦਾ ਕਿ ਖੁਦ
ਨਹੀਂ, ਫੇਰ ਵੀ ਕਿਸੇ ਪ੍ਰਸ਼ਾਸਨਿਕ ਦੀਆਂ ਕੋਈ ਰਾਜਨੀਤਿਕ ਆਗੂਆਂ ਦੀ ਹੈ?
ਖੁਦ ਖੁਦ ਜਿਹੜੀ ਮੈਨੂੰ ਨਹੀਂ ਆਈ, ਮਨਦੀਪ ਕੁਮਾਰ ਨੂੰ ਆਈ, ਇਹਦੇ ਭਰਾ ਨੂੰ ਪ੍ਰਦੀਪ ਕੁਮਾਰ ਨੂੰ
ਕੀ ਕਹਿੰਦੇ ਆ ਫੋਨ?
ਮੈਨੂੰ ਫੋਨ ਤੇ ਜਾਂ
ਕੀ ਕਹਿੰਦੇ ਆ?
ਉਹਦੇ ਮੁਤਾਬਕ ਕਿ ਮਤਲਬ ਇਹਨੂੰ ਪਹਿਲਾਂ ਇਹਨੂੰ ਆਈ ਪ੍ਰਦੀਪ ਕੁਮਾਰ ਨੂੰ ਵੀ ਤੇਰੇ ਕੋਲ ਕੋਈ ਨਜਾਇਜ਼ ਸੰਬੰਧ ਆ ਤੇਰੇ ਗਲਤ ਬੰਦਿਆਂ ਦੇ ਨਾਲ, ਇਹਨੂੰ ਨਾਂ ਵੀ ਲਿਆ ਗਿਆ, ਤੇਰੇ ਫਲਾਣੇ ਬੰਦੇ ਨਾਲ ਗਲਤ ਸੰਬੰਧ ਆ, ਤੇਰੇ ਕੋਲ ਪਿਸਤੌਲ ਵੀ ਆ।
ਨਹੀਂ, ਉਹ ਕਾਲ ਕੀਤੀ ਕਿੰਨੇ?
ਉਹ ਨੰਬਰ ਹੈਗਾ ਜੀ, ਅਨਨੋਨ ਬੰਦਾ ਪਿਆ।
ਨਹੀਂ, ਕੋਈ ਉਹਨੂੰ ਦੱਸਿਆ ਕਿ ਮੈਂ ਪੁਲਿਸ ਅਧਿਕਾਰੀਆਂ ਵਾਲੇ ਕੌਣ
ਇਹ ਕਹਿੰਦੇ ਸਾਡੇ ਕੋਲ ਸ਼ਿਕਾਇਤ ਆਈ ਆ, ਫਿਰ ਉਹਨੇ ਫੋਨ ਕੱਟ ਕਰ ਦਿੱਤਾ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਮਨਦੀਪ ਕੁਮਾਰ।
ਹਾਂਜੀ, ਕੀ ਪ੍ਰੋਬਲਮ ਆਈ ਤੁਹਾਨੂੰ ਇਹਨਾਂ ਨੂੰ?
ਸਾਨੂੰ ਪ੍ਰੋਬਲਮ ਇਹ ਆਈ ਆ, ਸਾਡੇ ਘਰ ਦੇ ਮੋਹਰ ਦੀ ਰਸਤਾ ਖਰਾਬ ਸੀ, ਉਹਦੇ ਵਿੱਚ ਦੀ ਟਿੱਪਰ ਲੰਘਦੇ ਸੀ, ਕੱਚਾ ਰਸਤਾ ਆ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਹੈ ਨਾ ਰਸਤੇ ਵਿੱਚ ਮਿੱਟੀ ਪਾ ਕੇ ਜਿੱਦਾਂ ਮਰਜ਼ੀ ਲੰਘੋ, ਪਰ ਸਾਡਾ ਰਸਤਾ ਖਰਾਬ, ਜੇ ਮੀਂਹ ਪੈ ਗਿਆ ਤਾਂ ਸਾਡੇ ਕੋਲ ਤੁਰ ਕੇ ਵੀ ਨਹੀਂ ਲੰਘ ਹੋਣਾ। ਇਹ ਮੈਂ ਕਿਹਾ ਤਾਂ ਕਹਿ ਕੇ ਤਾਂ ਉਹ ਕਹਿੰਦਾ ਵੀ ਮੈਂ ਆਪਣੇ ਮਾਲਕ ਨੂੰ ਮਨਜੀਤ ਸਿੰਘ ਨੂੰ ਫੋਨ ਕਰ ਦਿੰਦਾ ਤੇ ਮਨਜੀਤ ਆਉਂਦਾ ਹੁਣੇ ਤੇਰੇ ਨਾਲ ਗੱਲਬਾਤ ਕਰ ਲੈਂਦਾ। ਮਨਜੀਤ ਆਇਆ ਨਹੀਂ, ਪੁਲਿਸ ਦੀ ਗੱਡੀ ਆਈ ਆ, ਮੈਨੂੰ ਬਿਠਾਲ ਕੇ ਲੈ ਗਏ ਆ। ਲਿਜਾ ਕੇ ਨਸਰਾਲੇ ਚੌਂਕੀ ਮੈਨੂੰ ਕਹਿੰਦੇ ਤੂੰ ਬਦਮਾਸ਼ ਆ, ਤੂੰ ਅਗੇ ਟਿੱਪਰ ਕਿੱਦਾਂ ਰੋਕ ਸਕਦਾ, ਸਰਕਾਰੀ ਪਰਮਿਸ਼ਨ ਆ ਡੀਸੀ ਸਾਹਿਬ ਦੀ, ਤੇ ਤੂੰ ਇੱਦਾਂ ਚੱਲਦਾ ਸਾਡਾ ਕੰਮ ਸਰਕਾਰੀ ਨਹੀਂ ਰੋਕ ਸਕਦਾ। ਤੇ ਮੈਂ ਕਿਹਾ ਜੀ ਮੈਂ ਰੋਕਣ ਨੂੰ ਕਿਹਾ ਹੀ ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਮੇਰਾ ਰਸਤਾ ਜਿਹੜਾ ਖਰਾਬ ਨਾ ਕਰੇ। ਕਹਿੰਦੇ ਤੂੰ ਕੌਣ ਹੁੰਦਾ ਰਸਤੇ ਦਾ, ਰਸਤੇ ਦੇ ਵਿੱਚ ਹੀ ਕੋਈ ਵੀ ਲੰਘ ਸਕਦਾ।
ਇਹ ਕੌਣ ਕਹਿੰਦਾ ਜੀ?
ਇਹ ਮੈਨੂੰ ਚੌਂਕੀ ਇੰਚਾਰਜ ਨੇ।
ਤੇ ਪਿੰਡ ਦੇ ਲਿੰਕ ਸੜਕਾਂ ਤੋਂ ਲੰਘਦੇ ਆ ਜਿਹੜੇ
ਪਿੰਡ ਦੇ ਜੀ ਖੇਤਾਂ ਵਾਲੇ ਕੱਚੇ ਰਸਤੇ ਤੋਂ।
ਜਿਹੜੇ ਮਾਈਨਿੰਗ ਉਹ ਕਰਕੇ ਲਿਆਂਦੇ ਆ, ਉਹ ਖਲਵਾਣਾ ਪਿੰਡ?
ਨਹੀਂ, ਉਹ ਬੜਿਆਲਾ ਪਿੰਡ 'ਚ।
ਇੱਕ ਬੜਿਆਲਾ ਦਾ ਤੇ ਇਹਦਾ ਕਿੰਨਾ ਕੁ ਫਰਕ ਹੈ ਤੁਹਾਡੇ ਪਿੰਡ ਦਾ?
ਸਾਡਾ ਬਸੀਮਾ ਹੈ ਜੀ। ਹਾਂਜੀ।
ਚੌਂਕੀ ਇੰਚਾਰਜ ਦਾ ਕੀ ਨਾਮ ਹੈ?
ਚੌਂਕੀ ਅਮਰਿੰਦਰ ਸਿੰਘ।
ਮਨਿੰਦਰ।
ਮਨਿੰਦਰ ਸਿੰਘ।
ਜਿਹੜਾ ਲਿਖਤੀ ਦਿੱਤਾ ਸੀਗਾ ਫਿਰ ਲੰਬੜਦਾਰ ਸਾਹਿਬ ਨੇ ਜਿਵੇਂ ਦੱਸਿਆ ਕਿ ਲਿਖਤੀ ਉਹ ਤੋਂ ਆਪਾਂ ਲਿਆ ਸੀ, ਲਿਖਤੀ ਉਹ ਤੋਂ ਕੀ ਲਿਆ ਜੋ ਤੁਹਾਨੂੰ ਚਲਾ
ਹਾਂਜੀ।
ਆ ਕੋਲ ਆ ਜੀ ਸਾਡੇ, ਕਾਪੀ ਦਿਓ ਕੱਢ ਕੇ।
ਬੋਲ ਕੇ।
ਲਿਖਤੀ ਉਹਨਾਂ ਨੇ ਇਹ ਲਿਖ ਕੇ ਦਿੱਤਾ ਵੀ ਅਸੀਂ ਸਾਢੇ ਪੰਜ ਵਜੇ ਇਸ ਨੂੰ ਚੱਕਿਆ ਵੀ ਇਹਨਾਂ ਨੇ ਟਿੱਪਰ ਅ, ਭਰਿਆ ਆ ਮਨਜੀਤ ਸਿੰਘ ਦਾ, ਰੋਕਿਆ। ਉਸ ਰੋਕਣ ਬਾਬਤ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਮੈਂ ਇਸ ਨੂੰ ਚੱਕ ਕੇ ਲਿਆਇਆ।
ਕੁੱਟਮਾਰ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਮੇਰੇ ਨਾਲ ਚੌਂਕੀ ਲਿਜਾ ਕੇ ਕੁੱਟਮਾਰ ਕੀਤੀ ਉਹਨਾਂ ਨੇ। ਪਹਿਲਾਂ ਮੈਨੂੰ ਇਹ ਮੇਰੇ ਇੱਥੇ ਧੌਣ ਤੇ ਥੱਪੜ ਮਾਰੇ, ਉਸ ਤੋਂ ਬਾਅਦ ਉਹਨਾਂ ਨੇ ਚੌਂ ਬੰਦਿਆਂ ਨੇ ਮੈਨੂੰ ਫੜਿਆ, ਲੰਮਾ ਪਾਇਆ ਤੇ ਮੇਰੇ ਪੈਰਾਂ ਵਿੱਚ ਡੰਡੇ ਮਾਰੇ।
ਮਾਰੇ ਕਿੰਨੇ ਚੌਂਕੀ ਇੰਚਾਰਜ ਨੇ?
ਚੌਂਕੀ ਇੰਚਾਰਜ ਨੇ।
ਤੇ ਕਹਿ ਸਕਦੇ ਆਪਾਂ ਚੌਂਕੀ ਇੰਚਾਰਜ ਦੀ ਮਿਲੀ ਭੁਗਤ ਜਦ ਕਿ ਮਾਈਨਿੰਗ ਤਾਂ ਬੰਦ ਆ ਪੂਰੀ ਤਰ੍ਹਾਂ ਉਹਨਾਂ ਨਾਲ ਰਲਿਆ ਹੋਇਆ।
ਹਾਂਜੀ, ਹਾਂਜੀ। ਹਾਂਜੀ, ਅਸੀਂ ਇਹੋ ਹੀ ਕਹਿ ਸਕਦੇ ਹਾਂ ਜੀ, ਜਦ ਮੇਰੇ ਕੁੱਟਮਾਰ ਕੀਤੀ, ਮੈਂ ਕੁਛ ਉਹਨਾਂ ਨੂੰ ਕਿਹਾ ਵੀ ਨਹੀਂ, ਕਹਿਣ ਤੋਂ ਬਗੈਰ ਹੀ ਉਹਨਾਂ ਨੇ ਮੈਨੂੰ ਚੱਕ ਕੇ ਲਿਜਾ ਕੇ ਕੁੱਟਿਆ।
ਹੁਣ ਸ਼ਿਕਾਇਤਾਂ ਬਹੁਤ ਦਿੱਤੀਆਂ ਤੁਸੀਂ ਡੀਸੀ ਕੋਲ, ਐਸਐਸਪੀ ਕੋਲ, ਮੁੱਖ ਮੰਤਰੀ ਤੱਕ ਉਹਨਾਂ ਨਾਲ।
ਹਾਂਜੀ।
ਨਹੀਂ ਸੁਣਵਾਈ ਹੁੰਦੀ ਤਾਂ ਆਪਣਾ ਅਗਲਾ ਕਦਮ ਕੀ ਹੈ?
ਹਾਂਜੀ, ਹਾਂਜੀ।
ਉਹਨਾਂ ਨੇ ਲਿਖ ਕੇ ਕੀ ਦਿੱਤਾ ਚੌਂਕੀ ਇੰਚਾਰਜ?
ਚੌਂਕੀ ਇੰਚਾਰਜ ਨੇ
ਪੁਲਿਸ ਲੈ ਕੇ ਲਿਖ ਕੇ ਦਿੱਤਾ ਕੁਛ?
ਚੌਂਕੀ ਇੰਚਾਰਜ ਨੇ ਲਿਖ ਕੇ ਦਿੱਤਾ ਵੀ ਮੈਂ ਯਾਨੀ ਕਿ ਪੰਜ ਵੱਜ ਕੇ ਅਠਾਰਾਂ ਮਿੰਟ ਤੇ ਇਹਨੂੰ ਚੱਕਿਆ ਸੀ, ਚੱਕ ਕੇ ਤਾਂ ਅਸੀਂ ਨੌ ਵਜੇ ਇਹਨੂੰ ਯਾਨੀ ਕਿ ਛੱਡ ਦਿੱਤਾ।
ਅਗਲੀ ਕਾਰਵਾਈ ਕੀ ਹੋਊਗੀ ਅਗਰ?
ਫਿਰ ਤੁਸੀਂ ਮੈਡੀਕਲ
ਅਗਲੀ ਕਾਰਵਾਈ ਉਹਨੇ ਕੋਈ ਨਹੀਂ ਜੀ ਕੀਤੀ।
ਨਹੀਂ ਨਹੀਂ, ਤੁਸੀਂ ਤੁਹਾਡੀ ਕੀ ਵੱਲੋਂ ਹੋਊਗੀ ਜੇ ਸੁਣਵਾਈ ਨਹੀਂ ਹੁੰਦੀ ਤੁਹਾਡੀ?
ਸਾਡੇ ਵੱਲੋਂ ਅਸੀਂ ਪ੍ਰਸ਼ਾਸਨ ਨੂੰ
ਸਾਹਿਬ, ਮਨਦੀਪ ਜੀ, ਨਹੀਂ ਸੁਣਵਾਈ ਹੋਈ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਸੀਂ ਅਗਲਾ ਸਟੈਪ ਤਾਂ ਜੀ ਯਾਨੀ ਕਿ
ਕਰੋਗੇ ਕੋਈ?
ਹਾਂਜੀ।
ਹਾਂਜੀ, ਪ੍ਰਦਰਸ਼ਨ ਕਰਾਂਗੇ ਜੀ।
ਕੋਈ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਰੋਡ ਜਾਮ ਦੀ ਸੋਚਿਆ ਤੁਸੀਂ ਕਰਨਾ?
ਹਾਂਜੀ।
ਕੀ ਕਰਨਾ ਜੀ?
ਰੋਡ ਜਾਮ ਕਰਾਂਗੇ।
ਰੋਡ ਜਾਮ ਰੋਡ ਜਾਮ ਕਰਾਂਗੇ ਜੀ।
ਠੀਕ ਹੈ ਜੀ।
ਫੋਨ ਨੰਬਰ ਵੀ ਜਨਤਕ ਕਰਿਓ, ਜਿਹੜਾ ਨੰਬਰ ਤੋਂ ਕਾਲ ਆਈ ਹੈ।
ਓਕੇ ਰਿਹਾ ਭਾਜੀ।
ਹਾਂ, ਨੰਬਰ ਇਸ ਨੰਬਰ ਤੋਂ ਆ ਰਹੇ।
ਸਰ, ਅੱਜ ਇੱਕ ਪਿੰਡ ਖਲਵਾਣਾ ਦੇ ਪਿੰਡ ਵਾਸੀਆਂ ਨੇ ਨਾ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਚੌਕੀ ਨਸਰਾਲਾ ਤੇ ਵੱਡੇ ਦੋਸ਼ ਲਾਏ ਨੇ ਕਿ ਇੱਕ ਸ਼ਿਕਾਇਤ ਕਰਤਾ ਸੀ ਮਾਈਨਿੰਗ ਦੀ ਲੈ ਕੇ ਕੋਈ ਸ਼ਿਕਾਇਤ ਕੀਤੀ ਸੀ ਕਿ ਟਿੱਪਰ ਲੰਘਦੇ ਨੇ ਗਲੀ ਚੋਂ, ਤਾਂ ਉਲਟਾ ਕਹਿੰਦੇ ਕਾਰਵਾਈ ਕਰਨ ਦੀ ਬਜਾਏ ਇਹ ਚੌਂਕੀ ਇੰਚਾਰਜ ਨੇ ਉਹਨੂੰ ਥਾਣੇ ਲੈ ਜਾ ਕੇ ਕੁੱਟਮਾਰ ਕੀਤੀ ਹੈ, ਜਿਸ ਦਾ ਕਿ ਬਕਾਇਦਾ ਲਿਖਤੀ ਤੌਰ ਤੇ ਮੁਆਫੀ ਮੰਗ ਕੇ ਛੱਡਿਆ ਵੀ ਹੈ ਜੀ।
ਉਹ ਸਾਰਾ ਵੈਰੀਫਾਈ ਤੁਸੀਂ ਮੇਰੇ ਧਿਆਨ ਚ ਲਿਆਂਦਾ ਹੈਗਾ ਮੈਟਰ ਹੁਣੇ ਹੀ, ਤੇ ਇਸ ਬਾਰੇ ਜਿਹੜਾ ਹੈਗਾ ਐਸਐਚਓ ਦੀ ਤੇ ਡੀਐਸਪੀ ਦੀ ਡਿਊਟੀ ਲਾਤੀ ਹੈਗੀ। ਇਲੀਗਲ ਮਾਈਨਿੰਗ ਦੇ ਬਾਰੇ ਸਾਡਾ ਬਿਲਕੁਲ ਕਲੀਅਰ ਹੈਗਾ ਕਿ no illegal mining is allowed in Hoshiarpur. At the same time ਅਸੀਂ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਮਿਲ ਕੇ, ਕੋਆਰਡੀਨੇਟ ਕਰਕੇ, ਜਿਹੜੀ ਵੀ ਕੰਪਲੇਂਟ ਮਾਈਨਿੰਗ ਡਿਪਾਰਟਮੈਂਟ ਤੋਂ ਸਾਨੂੰ ਆਉਂਦੀ ਹੈਗੀ ਇਲੀਗਲ ਮਾਈਨਿੰਗ ਦੇ ਖਿਲਾਫ, ਉਹ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਉਸ ਤੋਂ ਇਲਾਵਾ ਵੀ ਜਿੱਥੇ ਸਾਨੂੰ ਕੰਪਲੇਂਟ ਆ ਜਾਂਦੀ ਹੈਗੀ, ਅਸੀਂ ਉੱਥੇ ਮਾਈਨਿੰਗ ਡਿਪਾਰਟਮੈਂਟ ਨੂੰ ਐਸੋਸੀਏਟ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਇਸ 'ਚ ਵੀ ਦੋਨੋਂ ਚੀਜ਼ਾਂ ਅਸੀਂ ਐਗਜ਼ਾਮਿਨ ਕਰਾਵਾਂਗੇ ਕਿ ਚੌਕੀ ਇੰਚਾਰਜ ਨੇ ਕੀ ਗਲਤੀ ਕੀਤੀ ਹੈਗੀ ਜਾਂ ਕਿਉਂ ਲੈ ਕੇ ਉਹਨੂੰ ਆਇਆ ਸੀਗਾ ਤੇ ਸਾਹਮਣੇ ਵਾਲੇ ਬੰਦੇ ਦਾ ਕੀ ਇਸ਼ੂ ਸੀਗਾ, ਪਹਿਲੀ ਚੀਜ਼। ਦੂਸਰੀ ਚੀਜ਼ ਕਿ ਮਾਈਨਿੰਗ ਜਿਹੜੀ ਐਕਟੀਵਿਟੀ ਹੈਗੀ, ਉਹ ਉੱਥੇ ਅਲਾਊਡ ਹੈਗੀ, ਨਹੀਂ ਹੈਗੀ, ਜਾਂ ਕੀ ਇਸ਼ੂ ਹੈਗਾ।
ਸਰ, ਮਾਈਨਿੰਗ ਤਾਂ ਪ੍ਰੋਪਰਲੀ ਬੰਦ ਹੈ ਕਿਉਂਕਿ ਇੱਕ ਜੁਲਾਈ ਤੋਂ ਲੈ ਕੇ ਤੀਹ ਅਗਸਤ ਤੱਕ ਤਾਂ ਫਲੱਡ ਸੀਜ਼ਨ ਚੱਲ ਰਿਹਾ ਵਾ ਤੇ ਮਾਈਨਿੰਗ ਤਾਂ ਪੂਰੀ ਤਰ੍ਹਾਂ ਬੰਦ ਹੈ। ਇਹ ਤਾਂ ਸ਼ਾਇਦ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ
Sir, they, uh, they have issued some videos and pictures of illegal
ਉਹ ਸਾਰਾ ਐਗਜ਼ਾਮਿਨ ਕਰਵਾ ਲੈਂਗੇ। ਸਾਰਾ ਐਗਜ਼ਾਮਿਨ ਕਰਵਾ ਕੇ the concerned department to comment on it is mining department, which is a dedicated department, ਜੋ ਇਹਦੇ ਬਾਰੇ ਸਾਰੇ ਡਿਟੇਲ 'ਚ ਗੱਲ ਕਿ ਮਾਈਨਿੰਗ ਬੰਦ ਹੈਗੀ, ਫਲੱਡ ਸੀਜ਼ਨ 'ਚ ਬੰਦ ਹੈਗੀ, ਕਿਹੜੇ ਵਾਲੀ ਬੰਦ ਹੈਗੀ, ਮਿੱਟੀ ਚੱਕਣਾ ਅਲਾਊ ਹੈਗਾ, ਨਹੀਂ ਹੈਗਾ, ਰੇਤਾ ਚੱਕਣਾ ਅਲਾਊਡ ਹੈਗਾ, ਨਹੀਂ ਹੈਗਾ, ਕ੍ਰੈਸ਼ਰ ਚੱਲ ਸਕਦਾ, ਨਹੀਂ ਚੱਲ ਸਕਦਾ, ਉਹ ਸਾਰਾ ਡਿਟੇਲ ਤੁਹਾਨੂੰ ਦੇਣਗੇ। ਕ੍ਰੈਸ਼ਰ ਜਿਹੜਾ ਹੈਗਾ, ਉਹ ਕੀ ਰੇਨੀ ਸੀਜ਼ਨ 'ਚ ਬੰਦ ਹੋ ਜਾਂਦਾ ਹੈਗਾ ਜਾਂ ਨਹੀਂ ਹੋ ਜਾਂਦਾ ਹੈਗਾ, ਉਹ ਐਵਰੀਥਿੰਗ they will clarify. ਤੇ ਮੈਨੂੰ ਲੱਗਦਾ ਉਹ ਤੁਹਾਨੂੰ ਕਲੈਰੀਫਾਈ ਕਰਕੇ ਲੋਕਾਂ ਤੱਕ ਗੱਲ ਪਹੁੰਚਾਣੀ ਵੀ ਚਾਹੀਦੀ ਕਿ ਕੀ ਅਲਾਊਡ ਹੈਗਾ, ਕੀ ਨਹੀਂ ਹੈਗਾ, ਸੋ that ਉਹ ਸਾਰੀ ਕਲੈਰਿਟੀ ਆ ਜਾਂਦੀ।
ਸਰ, ਉਹਦਾ ਇਲਜ਼ਾਮ ਇਹ ਆ ਕਿ ਤਿੰਨ ਘੰਟੇ ਮੈਨੂੰ ਥਾਣੇ ਰੱਖਿਆ, ਤਿੰਨ ਘੰਟੇ ਮੇਰੇ ਨਾਲ ਮਾਰ ਕੁੱਟ ਕੀਤੀ।
ਕੁੱਟਮਾਰ ਬਹੁਤ ਬੁਰੀ ਤਰ੍ਹਾਂ ਨਾਲ ਕੀਤੀ ਹੈ।
देखो, इसको एग्जामिन करवा लेते हैं, है ना जी? तीन घंटे थाने रखना is one part ਤੇ ਤਿੰਨ ਘੰਟੇ ਕੁੱਟਮਾਰ ਕਰਨਾ is one part, ਠੀਕ ਹੈ? Everything will come on record, accordingly will take action.
ਠੀਕ ਹੈ ਸਰ।